ਕੋਈ 6-7 ਨੂੰ ਨਹੀਂ ਜਗਾਂ, ਸਾਨੂੰ ਲੈ ਜਾਣ ਅੰਦਰ। ਇਹ ਦਿਖਾਓ ਕਾਗਜ਼, ਦਿਖਾਓ ਕਾਗਜ਼।
ਇੱਥੇ ਆਂਦਾ ਹੀ ਨਹੀਂਗਾ, ਤੁਹਾਡਾ ਖਸਰਾ ਨੰਬਰ ਹੀ ਅਲੱਗ ਹੈਗਾ ਵਾ।
ਕੀ ਗੱਲ ਆ, ਦਫ਼ਤਰ ਲੱਗ ਕੇ ਤੇ ਚਾਬੀ ਆਪਾਂ ਸੁੱਟ ਦੇਈ ਆ ਵੀ ਦਫ਼ਤਰ ਛੁੱਟੀ ਲੱਗੀ ਆ। ਇਹ ਕੋਈ ਠੀਕ ਹੈ, ਜੇਬ 'ਚ ਪਾ ਕੇ ਲੈ ਯਾਰ।
ਅੱਜ ਤੋਂ
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੁਸੀਂ ਨਾਲ ਆਏ ਬਾਬਾ ਇਹਨਾਂ ਦੇ? ਠੀਕ ਹੈ।
ਨਵਲ ਕਿਸ਼ੋਰ ਚੋਪੜਾ।
ਤੇ ਨਵਲ ਜੀ, ਕੀ ਇਹ ਮਸਲਾ ਕੀ ਹੈ, ਪਲਾਟ ਦਾ ਰੌਲਾ ਕੀ ਹੈ?
ਕੋਈ ਮਸਲਾ ਨਹੀਂ। ਮੇਰੇ ਨਾਲ ਬਦਮਾਸ਼ੀ ਕਰਦੇ ਪਏ ਨੇ ਫੋਰੈਸਟ ਸਕੂਲ ਵਾਲੇ। ਮੈਂ ਨਵਲ ਕਿਸ਼ੋਰ ਚੋਪੜਾ, ਪੁੱਤਰ ਕ੍ਰਿਸ਼ਨ ਕੁਮਾਰ ਚੋਪੜਾ, ਹਾਲ ਵਾਸੀ 281, 282, ਆਬਾਦੀ ਨਰਾਇਣ ਨਗਰ, ਗੋਲਬਾਗ, ਅੰਮ੍ਰਿਤਸਰ ਦਾ ਹਾਂ।
ਇਹ ਪਲਾਟ ਕਿਹਦੇ ਨਾਂ ਤੇ ਆ?
ਮੇਰੇ ਨਾਂ ਤੇ, ਨਵਲ ਕਿਸ਼ੋਰ ਚੋਪੜੇ ਦੇ ਨਾਂ ਤੇ।
ਕਿੰਨੇ ਗਜ ਜਗ੍ਹਾ ਹੈ?
2 ਕਨਾਲ।
ਤੇ ਫੋਰਸ ਵਾਲੇ ਇਹ ਵੀ ਕਹਿੰਦੇ ਨੇ ਵੀ ਤੁਸੀਂ ਗਾਂਹ ਵੀ ਕਿਸੇ ਨੂੰ ਬਿਆਨੇ ਬੂਨੇ ਕੀਤੇ, ਕੋਈ ਗੱਲਬਾਤ ਹੈਗੀ ਇੱਦਾਂ ਦੀ?
ਮੈਂ 100 ਨੂੰ ਬਿਆਨਾ ਕੀਤਾ, ਫੋਰਸ ਨੇ ਕੀ ਲੈਣਾ?
ਉਹ ਕਹਿੰਦੇ ਸਾਡੀ ਜਗ੍ਹਾ ਵਾ।
ਉਹਨਾਂ ਦੇ ਪਿਓ ਦੀ ਜਗ੍ਹਾ, ਕਾਗਜ਼ ਦਿਖਾਣ। ਮੈਂ ਕੇਸ ਜਿੱਤ ਚੁੱਕਾ।
ਤੁਸੀਂ ਪਹਿਲਾਂ ਵੀ ਕਦੇ ਬੰਦੇ ਬੁੰਦੇ ਭੇਜੇ ਇੱਥੇ ਜੀ ਹੋਰ?
ਮੈਂ ਜਗ੍ਹਾ ਵੇਚਣੀ ਹੈ, ਮੈਂ ਮਰਨ ਕਿਨਾਰੇ ਆ। ਮੈਂ ਲੋਕਾਂ ਦਾ ਕਰਜ਼ਾ ਦੇਣਾ। ਅੱਛਾ। ਜਗ੍ਹਾ ਵੇਚ ਕੇ ਆਪਣੇ ਸਿਰ ਤੋਂ ਕਰਜ਼ਾ ਉਤਾਰ ਕੇ ਮਰਨਾ ਚਾਹੁੰਦਾ।
ਕਿੰਨਾ ਕਰਜ਼ਾ ਤੁਹਾਡੇ ਸਿਰ ਤੇ?
ਮੈਂ ਬੜੇ ਬੜਿਆਂ ਦਾ ਕਰਜ਼ਾ ਦੇਣਾ।
ਹੁਣ ਜਿਹੜੇ ਕਾਗਜ਼ ਨੇ ਤੁਹਾਡੇ ਨਾਂ ਤੇ ਨੇ?
ਮੇਰੇ ਨਾਂ ਤੇ ਨੇ।
ਠੀਕ ਹੈ। ਅੱਜ ਬਾਬਾ ਜੀ ਬੰਦੀ ਆਈਆਂ, ਤੁਸੀਂ ਭੇਜੀਆਂ ਇਹਨਾਂ ਨੂੰ?
ਮੈਂ ਤਾਂ ਮੈਡਮ ਨਾਲ ਆਇਆ, ਮੈਨੂੰ ਨਹੀਂ ਪਤਾ ਹੋਰ ਕੌਣ ਕੌਣ।
ਲਾਡਲੀਆਂ ਫੌਜਾਂ ਪਹੁੰਚੀਆਂ ਨੇ ਇੱਥੇ ਤੁਹਾਡੇ ਹੱਕ 'ਚ।
ਹਾਂਜੀ।
ਗੁਰੂ ਕੀ ਲਾਡਲੀਆਂ ਫੌਜਾਂ ਆਈਆਂ ਇੱਥੇ, ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਲੈ ਕੇ ਆਏ ਤੁਹਾਨੂੰ।
ਜਿਹੜੇ?
ਜਥੇਬੰਦੀ ਜਿਹੜੀ ਇੱਥੇ ਪਹੁੰਚੀਆਂ, ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਵੱਲੋਂ ਆਈਆਂ ਵਾ ਇੱਥੇ?
ਮੇਰੇ ਵੱਲੋਂ ਪਰਮਜੀਤ ਕੌਰ ਆਈ ਹੈ। ਇਹ ਗੱਲ ਪਰਮਜੀਤ ਕੌਰ ਨੂੰ ਪੁੱਛੋ।
ਠੀਕ ਹੈ।
ਪਰਮਜੀਤ ਕੌਰ ਹੈ।
ਕੀ ਲੱਗਦੇ ਕੀ ਉਹਨਾਂ ਤੌਰ ਤੇ?
ਮੈਂ ਇਹਨਾਂ ਦੀ ਬੇਟੀ ਲੱਗਦੀ ਹਾਂ, ਕਿਉਂਕਿ ਇਹ ਮੇਰੇ ਮਤਲਬ ਜੀ ਜਿਹੜੇ ਤਾਇਆ ਜੀ ਸੀ ਬ੍ਰਿਗੇਡੀਅਰ GS Khaira, ਉਹਨਾਂ ਦੇ ਮਤਲਬ ਦੋਸਤ ਸੀ, ਮਤਲਬ ਬਚਪਨ ਤੋਂ ਜਾਣਦੀ ਹਾਂ ਮੈਂ।
ਬਲੱਡ ਰਿਲੇਸ਼ਨ ਵੀ ਹੈਗਾ?
ਬਲੱਡ ਰਿਲੇਸ਼ਨ ਚ ਨਹੀਂ, ਪਰ ਬਲੱਡ ਰਿਲੇਸ਼ਨ ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਬਲੱਡ ਰਿਲੇਸ਼ਨ ਹੀ ਰਿਲੇਸ਼ਨ ਹੁੰਦਾ ਹੈ।
ਬਿਲਕੁਲ।
ਮੈਂ ਮਤਲਬ 15 ਸਾਲ ਦੀ ਉਮਰ ਤੋਂ ਇਹਨਾਂ ਬਾਬਾ ਜੀ ਨੂੰ ਜਾਣਦੀ ਹਾਂ।
ਠੀਕ ਹੈ। ਅੱਜ ਜਿਹੜਾ ਇਹ ਮਸਲਾ ਪਿਆ ਵਾ ਇਹਨਾਂ ਦੀ ਜ਼ਮੀਨ ਦਾ, ਪ੍ਰਾਪਰਟੀ ਦਾ, ਕੀ ਇਹ ਸਾਰਾ ਮਸਲਾ ਹੈ?
ਇਹ ਪ੍ਰਾਪਰਟੀ ਇਹਨਾਂ ਦੀ ਹੈ ਤੇ ਇਹ ਮੈਨੂੰ ਕਹਿੰਦੇ ਨੇ ਕੰਧ ਕਰਨੀ ਤੇ ਬੇਟਾ ਮੈਂ ਕਿਹਾ ਚਲੋ ਕੰਧ ਕਰ ਦਿੰਦੇ ਹਾਂ।
ਪਰ ਫੋਰ ਅਸਲ ਕਹਿੰਦੇ ਸਾਡੀ ਹੈ।
ਇਸ ਤਰ੍ਹਾਂ ਕਦੇ ਹੋ ਸਕਦਾ ਹੈ? ਜਿਸ ਬੰਦੇ ਤੇ ਜਮਾ ਸਾਰਾ ਕੁਝ ਉਹਦੇ ਨਾਮ ਤੇ ਹੈ, A to Z paper ਸਾਰੇ ਇਹਨਾਂ ਦੇ ਨਾਮ ਤੇ, ਪਟਵਾਰੀ ਸਾਹਿਬ ਕੋਲੋਂ ਆਪਾਂ ਸਾਰੇ ਪੇਪਰ ਲੈਂਦੇ, A to Z ਸਭ ਕੁਝ ਇਹਨਾਂ ਦੇ, ਇੰਤਕਾਲ ਇਹਨਾਂ ਦੇ ਨਾਂ ਤੇ ਚੜਿਆ ਹੋਇਆ, ਸਭ ਕੁਝ ਇਹਨਾਂ ਦੇ ਨਾਮ ਤੇ ਹੈ। ਕਿਵੇਂ ਕਹਿ ਸਕਦੇ ਹੋ? ਫਰਦ ਹਕੀਕਤ ਦੇ ਵਿੱਚ ਨਵਲ ਕਿਸ਼ੋਰ ਪੁੱਤਰ ਕ੍ਰਿਸ਼ਨ ਕੁਮਾਰ ਦੇ ਨਾਮ ਤੇ ਉਹ ਜਗ੍ਹਾ ਬੋਲਦੀ ਹੈ। ਤੁਸੀਂ ਵੀ ਇੱਕ ਪੱਤਰਕਾਰ ਜੇ, ਤੁਹਾਨੂੰ ਇਸ ਚੀਜ਼ ਦੀ ਨੌਲੇਜ ਤਾਂ ਹੈਗੀ ਹੈ ਨਾ।
ਪਰ ਇਹ ਫਿਰ ਕਿਸ ਤਰ੍ਹਾਂ ਦਾਅਵੇਦਾਰੀ ਕਰ ਰਹੇ ਆ?
ਇਹ ਮੈਨੂੰ ਨਹੀਂ ਪਤਾ, ਇਹ ਮੈਨੂੰ ਨਹੀਂ ਪਤਾ। ਮੈਨੂੰ ਤਾਂ ਉਹਨਾਂ ਨੇ ਕਿਹਾ ਕਿ ਬੇਟਾ ਆਪਾਂ ਕੰਧ ਕਰਨੀ ਤੇ ਉਹ ਕੀ ਨਾਮ ਹੈ, ਉਹ ਠੀਕ ਨਹੀਂ ਹੈਗੇ ਫਿਜ਼ੀਕਲੀ, 60% ਮਤਲਬ ਹੈਂਡੀਕੈਪ ਹੈਗੇ। ਤੇ ਮੈਂ ਕਿਹਾ ਚਲੋ ਮੈਂ ਤੁਹਾਡੀ ਹੈਲਪ ਕਰ ਦਿੰਦੀ।
ਅੱਜ ਤੁਸੀਂ ਕੰਧ ਕਰਨ ਆਏ ਜਾਂ ਕੀ ਇੱਥੇ ਕਰਨਾ ਹੈ ਮੌਕੇ ਤੇ?
ਆਪਾਂ ਤੇ ਕੰਧ ਹੀ ਕਰਨੇ ਆਏ ਆ ਤੇ ਸਫਾਈ ਕਰਵਾਉਣ ਆਏ ਆ ਆਪਣੇ ਪਲਾਟ ਦੀ।
ਠੀਕ ਹੈ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਨਵਲ ਕਿਸ਼ੋਰ ਨਾਂ ਦਾ ਵਿਅਕਤੀ ਹੈ, ਜੋ ਬੜੇ ਸਾਲਾਂ ਤੋਂ ਇਸ ਜਗ੍ਹਾ ਤੇ ਸਾਡੇ ਜਿਹੜੀ ਸੰਸਥਾ ਦੇ ਪਲਾਟ ਤੇ ਨਜ਼ਰ ਰੱਖੀ ਬੈਠਾ ਤੇ ਘੱਟੋ ਘੱਟ 5-7 ਬੰਦਿਆਂ ਨੂੰ ਉਹ ਨਕਲੀ ਤੌਰ ਤੇ ਜਿਹੜੇ ਬਿਆਨੇ ਕਰ ਚੁੱਕਾ ਹੈ। ਇਹਦੇ ਵਿੱਚ ਦੋ ਤਿੰਨ ਬੰਦਿਆਂ ਨੇ ਇਹਦੇ ਤੇ ਕੇਸ ਕੀਤੇ ਹੋਏ ਨੇ ਵੀ ਸਾਡੇ ਜਿਹੜੇ ਬਿਆਨੇ ਨੇ ਗਲਤ ਜਗ੍ਹਾ ਲਗਾ ਕੇ ਕੀਤੇ ਨੇ, ਤੇ ਸਾਨੂੰ ਰਕਮ ਇੱਕ ਦੀ 27 ਲੱਖ ਰਕਮ ਸੀ ਤੇ ਉਹਨਾਂ ਨੇ ਵਾਪਸ ਮੰਗਣ ਵਾਸਤੇ ਉਹਨਾਂ ਦੇ ਕੇਸ ਵੀ ਡੀਸੀ ਦੇ ਥਰੂ ਚੱਲਦੇ ਪਏ ਨੇ।
ਇੱਕ ਏਕੜ ਦਾ ਪਲਾਟ ਦਾ ਰਕਬਾ ਕਿੰਨਾ ਸਾਰਾ ਹੈ?
ਇਹ ਪਲਾਟ ਦਾ ਰਕਬਾ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਜਦੋਂ ਪਲਾਟ ਰਕਬਾ ਦੱਸ ਦਿਆਂਗੇ ਨਾ, ਤੇ ਉਹਨੇ ਅਗਲੀ ਵਾਰੀ ਉਹਨਾਂ ਨੂੰ ਦੱਸ ਦੇਣਾ ਵੀ ਇੰਨਾ ਰਕਬਾ ਹੈਗਾ।
ਅੱਜ ਕੀ
ਉਹਨਾਂ ਨੂੰ ਪਤਾ ਨਹੀਂ ਹੈਗਾ। ਕੁਝ ਵੀ ਗੱਲ ਨਹੀਂ ਹੋਈ। ਉਹਨਾਂ ਨੇ ਬਾਬਾ ਜੀ ਨੂੰ ਕਿਤੇ ਕਿਹਾ ਹੋਣਾ ਕਿ ਇਹ ਜਗ੍ਹਾ ਸਾਡੀ ਹੈ ਤੇ ਦਿੰਦੇ ਨਹੀਂ ਪਏ। ਬਾਬਾ ਜੀ ਇਸ ਸੰਬੰਧ ਚ ਆਏ ਨੇ ਤੇ ਠੀਕ ਹੈ, ਜੀ ਆਇਆਂ ਨੂੰ ਬਾਬਾ ਜੀ ਦਾ। ਜਿਹੜਾ ਰਿਕਾਰਡ ਹੈ, ਰਿਕਾਰਡ ਦਾ ਬੋਲਣਾ ਨਾ, ਉਹ ਜਿਹੜਾ ਪਲਾਟ ਹੈ ਜਿਹੜਾ ਦੱਸਦੇ ਨਾ, ਉਹ ਉਹਨਾਂ ਦੇ ਕੋਲ ਇੱਕ ਕਾਗਜ਼ ਨੇ, ਅਸੀਂ ਬੜੀ ਦੇਰ ਤੋਂ ਦੇਖਦੇ ਆ ਰਹੇ ਹਾਂ। ਤੇ ਉਹਨਾਂ ਦੇ ਕੋਲ ਇੱਕ ਕਾਗਜ਼ ਨੇ 1147 ਖਸਰੇ ਦੇ।
ਠੀਕ ਹੈ।
ਉਹਦੀ ਨਿਸ਼ਾਨਦੇਹੀ ਹੋਈ ਸੀ। ਨਿਸ਼ਾਨਦੇਹੀ ਦੇ ਵਿੱਚ ਪਟਵਾਰੀ, ਕਾਨੂੰਗੋ, ਡੀਸੀ, ਐਸਡੀਐਮ ਸਾਰੇ ਸੀ। ਉਹ ਮੰਗੀ ਸੀ ਹਾਈ ਕੋਰਟ ਨੇ।
ਇਹਦੀ ਸਾਡੀ ਨਿਸ਼ਾਨਦੇਹੀ ਕਰਕੇ ਰਿਪੋਰਟ ਭੇਜੋ। ਉਹਨਾਂ ਦੀ ਰਿਪੋਰਟ ਭੇਜੀ ਸੀ ਤੇ 2100, ਜਿੱਥੇ ਇਹ ਸ਼ੋਅ ਕਰਦੇ ਨੇ 2114 ਰਕਬਾ ਹੈ, ਉਹ ਰਕਬਾ ਸੰਤ ਸਿੰਘ ਸੁੱਖਾ ਸਿੰਘ ਸਕੂਲ ਦਾ ਹੈ ਤੇ ਸੰਤ ਸਿੰਘ ਦੀ ਵਿਰਾਸਤ ਸੀ ਤੇ ਉਹਨੂੰ ਸੰਤ ਸਿੰਘ ਸੁੱਖਾ ਸਿੰਘ ਸਕੂਲ ਕਮੇਟੀ ਜਿਹੜੀ ਉਹ ਚਲਾ ਰਹੀ ਹੈ। ਇਹ ਜਗ੍ਹਾ ਉਹਨਾਂ ਦੀ ਹੈ ਤੇ ਜਿਹੜਾ 1147 ਜਗ੍ਹਾ ਇਹ ਕਹਿੰਦੇ ਨੇ ਖਸਰੇ ਦੀ, ਇਹ ਖਸਰਾ ਕਿਤੇ ਹੋਰ ਹੈ ਤੇ ਉਹ ਘਣੀ ਆਬਾਦੀ 'ਚ ਹੋਣ ਕਰਕੇ ਉਹਦੀ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਪਹਿਲੇ ਇਸ ਚੀਜ਼ ਦਾ ਕੋਈ ਦਾਅਵਾ ਕੀਤਾ ਗਿਆ ਬਾਬਾ?
ਹਾਂਜੀ, ਉਹ ਦਾਅਵਾ ਕੀਤਾ ਗਿਆ, ਕੇਸ ਚੱਲਦਾ ਵੀ ਪਿਆ। ਇਹ ਕੇਸ ਅਸੀਂ ਇਹਨਾਂ ਤੇ ਵੀ ਕੀਤਾ ਹੋਇਆ ਵੀ ਇਹ ਬੰਦੇ ਗਲਤ ਲੋਕਾਂ ਨੂੰ ਭੜਕਾ ਕੇ ਸਾਡੇ ਕੋਲ ਅਜੇ ਨਹੀਂ ਭੇਜਦੇ ਨੇ।
ਪਹਿਲੇ ਆਏ ਜੋ ਬੰਦੇ ਆਏ ਕਿ ਜਾਂ ਇਸ ਤੋਂ
ਨਹੀਂ, ਇਸ ਤੋਂ ਪਹਿਲਾਂ ਘੱਟੋ ਘੱਟ ਮੇਰੇ ਬਾਬਾ ਜੀ ਗੁੱਸਾ ਨਾ ਕਰਨਾ, ਇਹ ਘੱਟੋ ਘੱਟ ਸੱਤਵੀਂ ਕਿ ਅੱਠਵੀਂ ਵਾਰੀ ਇਹ ਪਾਰਟੀ ਜਿਹੜੇ ਆਏ ਨੇ।
ਕਬਜ਼ਾ ਕਰਨ ਦਾ ਤਾਂ ਵੱਖਰੀ ਵੱਖਰੀ ਪਾਰਟੀ।
ਹਾਂ, ਵੱਖਰੇ ਵੱਖਰੇ ਆ ਰਹੇ ਨੇ।
ਨਵ ਕਿਸ਼ੋਰ ਭੇਜੇ ਆ ਰਹੇ?
ਨਵਲ ਕਿਸ਼ੋਰ ਵੱਲ ਭੇਜੇ ਜਾ ਰਹੇ। ਨਵਲ ਕਿਸ਼ੋਰ ਆਪ ਹੈਂਡੀਕੈਪਡ ਹੈ, ਲੋਕਾਂ ਨੂੰ ਕਹਿੰਦਾ ਹੈ ਵੀ ਮੈਂ ਹੈਂਡੀਕੈਪਡ ਹਾਂ ਤੇ ਮੇਰੀ ਜ਼ਮੀਨ ਨਾ ਮੱਲ ਲਈਏ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਭੇਜ ਦਿੰਦਾ ਹੈ।
ਲੱਗਦਾ ਇਹ ਬੜੀ ਵੱਡੀ ਸੰਸਥਾ ਵਾ ਪੂਰਾ, ਫਿਰ ਕਿਤੇ ਬਦਨਾਮ ਵੀ ਕੀਤਾ ਜਾਂਦਾ?
ਹਾਂ, ਬਦਨਾਮ ਕਰਨ ਵਾਸਤੇ ਕੀਤਾ ਜਾਂਦਾ। ਉਹਨਾਂ ਦੀ ਕੋਸ਼ਿਸ਼ ਇਹੀ ਹੈ ਵੀ ਜਗ੍ਹਾ ਸਾਨੂੰ ਮਿਲ ਜਾਵੇ। ਉਹ ਬਹੁਤ ਦੇਰ ਪਹਿਲਾਂ ਕਿਤੇ ਉਹਨਾਂ ਜਿਹੜਾ ਇਹਨਾਂ ਦਾ ਇੱਕ ਕਾਰਕੁਨ ਸੀ ਸੁਰਿੰਦਰ ਕੁਮਾਰ, ਸੁਰਿੰਦਰ ਨੇ ਉਹ ਹੋਰ ਕੀ ਲੱਗਦਾ ਸੀ ਨਾਲ? ਕੋਹਲੀ, ਸੁਰਿੰਦਰ ਕੋਹਲੀ। ਸੁਰਿੰਦਰ ਕੋਹਲੀ ਨੇ ਇਹਨਾਂ ਨਾਲ ਕਿਤੇ ਗੱਲ ਕੀਤੀ, ਕਿਸੇ ਨੇ ਕੀਤੀ ਸੀ ਵੀ ਮੈਨੂੰ ਪੈਸੇ ਦੇ ਦੇਣਾ। ਪੈਸੇ ਤੇ ਉਹਨੂੰ ਤਾਂ ਹੀ ਦੇਣ ਨਾ ਵੀ ਜੇ ਕਿਸੇ ਹੋਰ ਦੀ ਜ਼ਮੀਨ ਹੈ ਤੇ ਅਸੀਂ ਕਬਜ਼ਾ ਕੀਤਾ ਹੈ, ਤੇ ਫਿਰ ਅਸੀਂ ਕਹੀਏ ਵੀ ਚੱਲ ਸਾਨੂੰ ਤੇਥੋਂ ਕਬਜ਼ਾ ਰਹਿਣ ਦੇ, ਤੂੰ ਪੰਗਾ ਨਾ ਪਾ ਦੇ, ਇੰਨੇ ਪੈਸੇ ਲੈ ਲੈ। ਉਦੋਂ ਉਹ ਗੱਲ ਹੀ ਨਹੀਂ ਹੈਗੀ। ਜਦੋਂ ਸਾਡੀ ਜ਼ਮੀਨ ਹੈ, ਸਾਡੀ, ਅਸੀਂ ਕਾਬਜ਼ ਹਾਂ, ਸਕੂਲ ਦੀ ਜ਼ਮੀਨ ਹੈ, ਇਹ ਕਿਸੇ ਦੀ ਵੈਸੇ ਜ਼ਮੀਨ ਨਹੀਂ ਹੈਗੀ।
ਉਹ ਕੀ ਕਲੀਅਰ ਕੀਤਾ ਜਾਊਗਾ ਇਹਨਾਂ ਨੂੰ, ਜਥੇਬੰਦੀ ਸਮਝਾਇਆ ਜਾਊਗਾ?
ਉਹ ਜਥੇਬੰਦੀਆਂ ਵੱਲੋਂ ਮੰਗ ਹੈ ਵੀ ਸਾਨੂੰ ਕਾਗਜ਼ ਦਿਖਾਓ। ਸਾਡੇ ਕੋਲ ਸਾਰਾ ਰਿਕਾਰਡ ਹੈ, ਅਸੀਂ ਕਾਗਜ਼ ਦਿਖਾਵਾਂਗੇ। ਇਹਨਾਂ ਜਿਹੜਾ ਇਹਨਾਂ ਕਾਗਜ਼ ਦਿਖਾਏ ਨਾ, ਹੁਣ ਦਿਖਾਏ ਨੇ ਕਾਗਜ਼, ਤੁਸੀਂ ਦੇਖਣਾ ਚਾਹੋ ਦੇਖ ਵੀ ਸਕਦੇ ਹੋ। ਇਹਨਾਂ ਕਾਗਜ਼ ਦਿਖਾਏ ਨੇ, ਉਹ ਉਹੀ ਨੇ ਕਾਗਜ਼ 1147 ਦੇ, ਉਹ ਸਾਡੇ ਨਹੀਂ ਹੈਗੇ।
ਜਿਹੜੇ ਪਹਿਲੋਂ ਬੰਦੇ ਆਏ ਲੈ ਕੇ?
ਹਾਂ, ਪਹਿਲੇ ਬੰਦੇ ਲੈ ਕੇ ਉਹੀ ਉਹੀ ਕਾਗਜ਼ ਲੈ ਕੇ ਆਉਂਦੇ ਨੇ, ਬਾਰ-ਬਾਰ ਉਹੀ ਚੀਜ਼ ਲੈ ਕੇ ਆਉਂਦੇ ਨੇ, ਉਹ ਸਾਡੀ ਨਹੀਂ ਹੈਗੀ। ਪਰ ਸਾਡੀ
ਕੋਈ ਝਗੜਾ ਹੈ, ਸੰਤ ਸੁੱਖਾ ਸਿੰਘ ਸਕੂਲ ਦੀ ਕੋਈ ਜਗ੍ਹਾ ਹੈ ਇਹਨਾਂ ਦੀ ਤੇ ਇਹਨਾਂ ਦਾ ਕੋਰਟ ਕੇਸ ਚੱਲਣ ਡਿਆ ਤੇ ਉਹ ਉਸ ਤਰ੍ਹਾਂ ਹੀ ਆਏ ਸੀ ਕਿ ਜਗ੍ਹਾ ਜੁਗਾ ਵੇਖਣ ਆਏ ਆ ਤੇ ਜਗ੍ਹਾ ਜੁਗਾ ਵੇਖ ਕੇ ਤੇ ਹੁਣ ਜਿਹੜੇ ਚਲੇ ਚਲੇ ਚੱਲੇ ਆ। ਕੋਈ ਗੱਲਬਾਤ ਹੀ ਆ ਤੇ ਜੋ ਕੋਰਟ ਨਿਬੇੜੇਗੀ ਸਾਡਾ ਉਹ ਫੈਸਲਾ ਜੋ ਹੋਏਗਾ। ਪੀਸਫੁਲ ਆ, ਕੋਈ ਗੱਲ ਨਹੀਂ ਜੀ, ਠੀਕ ਠਾਕ ਆ।
ਇਸ ਬੰਦੇ ਦਿੱਤੀ ਆਪਾਂ ਨੂੰ ਦੱਸਿਆ ਵੀ ਮੌਕੇ ਬਾਰੇ ਦੱਸਿਆ?
ਹਾਂਜੀ, ਅਫਸਰਾਂ ਨੂੰ ਦੱਸ ਦਿੱਤਾ ਤੇ ਉਹ ਕਹਿੰਦੇ ਵੀ ਕੋਈ ਗੱਲਬਾਤ ਨਹੀਂ, ਇਹਨਾਂ ਨੂੰ ਜਿਹੜਾ ਨਿਖੇੜ ਦੋ, ਲੜਾਈ ਝਗੜਾ ਨਾ ਹੋਏ, ਕੋਈ ਗੱਲ ਨਹੀਂ ਹੈ, ਬਾਕੀ ਠੀਕ ਠਾਕ ਹੈ ਤੇ ਬਾਕੀ ਇਹ ਸਾਰੇ ਚੱਲ ਚੱਲ ਚੱਲੇ ਆ, ਕੋਈ ਗੱਲ ਨਹੀਂ।
ਹਾਂਜੀ।
ਪੱਤਰਕਾਰ ਤੋਂ।
ਜਥੇਦਾਰ ਅਮਰ ਸਿੰਘ ਸੋਢੀ, ਮੀਤ ਜਥੇਦਾਰ ਪੰਥ ਸ਼੍ਰੋਮਣੀ ਅਕਾਲੀ
ਤੁਹਾਡੀ ਅੱਜ ਕਿਹੜੀ ਜਗ੍ਹਾ ਤੇ ਆਏ ਹੋ, ਕੀ ਇਹ ਮਸਲਾ ਕੀ ਹੈ?
ਇਹ ਮਸਲਾ ਸਾਨੂੰ ਪਤਾ ਲੱਗਾ ਕਿ ਇੱਥੇ ਨਜਾਇਜ਼ ਕਿਸੇ ਨੇ ਇਹਨਾਂ ਨੇ ਪਕੜ ਪਕੜ ਕੀਤੀ ਹੈ। ਉਹੀ ਹੁਣ ਆਣ ਕੇ ਇਹਨਾਂ ਆਪਣੇ ਵੀ ਕਾਗਜ਼ ਇਹਨਾਂ ਵਿਖਾਏ ਆਪਣੇ ਜਵਾਨਾਂ ਨੂੰ, ਇਹਨਾਂ ਦੇ ਵੀ ਵੇਖਾਂਗੇ, ਬਾਕੀ ਪਟਵਾਰੀ ਲਿਆਵਾਂਗੇ ਤੇ ਗਰਦੌਰ ਤੇ ਆਪਾਂ ਜਿੱਥੇ ਜਗ੍ਹਾ ਇਹਨਾਂ ਆਪਣੀ ਹੋਏਗੀ ਸਾਡੀ, ਉਹੀ ਲੈ ਲਵਾਂਗੇ।
ਕੋਰਸ ਜਿਹੜੇ ਇੱਥੋਂ ਦੇ ਸੰਚਾਲਕ ਨੇ, ਇਹਨਾਂ ਨੂੰ ਵੀ ਕਿਹਾ ਗਿਆ ਵੀ ਨਵ ਕਿਸ਼ੋਰ ਜਿਹੜਾ ਵਾ ਪਹਿਲੇ ਤੁਸੀਂ ਨਿਸ਼ਾਨ ਕਰਾਏ ਗਏ ਨੇ, 7-8 ਵਜੇ ਪਹਿਲੋਂ ਬੰਦੇ ਭੇਜ ਗਏ।
ਚਲੋ ਜੀ, ਜਗ੍ਹਾ ਉਹਦੀ ਹੈਗੀ ਹੈ ਤੇ ਤਾਂ ਹੀ ਆ ਨਾ। ਆ ਵੇਖੋ ਨਾ ਕਾਗਜ਼ ਤੁਸੀਂ ਵੇਖਦੇ ਹੋ, ਤੇ ਜੇ ਸਾਡੇ ਸਹੀ ਨਿਕਲ ਆਈ ਜਿਹੜੀ, ਉਹੀ ਕਵਰ ਕਰ ਲਾਂਗੇ।
ਤੁਸੀਂ ਇਸ ਸੰਬੰਧ 'ਚ ਪੁਲਿਸ ਨੂੰ ਇਤਲਾਹ ਦਿੱਤੀ ਕਿਸੇ ਨੂੰ?
ਹਾਂਜੀ, ਦਿੱਤੀ ਹੈ।
ਕੀ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਇਹੋ ਹੀ ਹੈ ਵੀ ਜਿਹੜਾ ਪਲਾਟ ਬਾਬੇ ਸਿੰਘ ਨੂੰ ਲਿਖ ਕੇ ਦਿੱਤਾ ਤੇ ਜਿਹੜਾ ਸਾਡਾ ਪਲਾਟ ਹੋਇਆ ਇਹ ਲੈ ਲਵਾਂਗੇ।
ਕੀ ਲੱਗਦਾ ਕਿ ਪਟਵਾਰੀ ਕੋ ਨਿਸ਼ਾਨਦੇਹੀ ਜਾਂ ਕਿਸੇ ਕਰਾਓਗੇ ਮਾਰਕੀਟ ਦੇ?
ਹਾਂ। ਹਾਂ, ਕਰਾਵਾਂਗੇ, ਇਹ ਜ਼ਰੂਰ ਕਰਾਵਾਂਗੇ। ਆ ਵੇਖੋ, ਆਪਾਂ ਧੱਕਾ ਥੋੜਾ ਕਰਦੇ ਆ, ਇਹ ਸਾਡੇ ਵੀ ਭਰਾ ਨੇ ਤੇ ਉਹ ਵੀ ਭਰਾ ਨੇ ਆਪਾਂ ਤੇ ਇਹਨਾਂ ਨਾਲ ਇਹ, ਕਿਉਂਕਿ ਇਹ ਗੁਰੂ ਦੀ ਖੇਡ ਚੱਲਣ ਰਹੀ ਤੇ ਸਾਨੂੰ ਤੇ ਅੰਜ ਮਹਾਰਾਜ ਦੱਸਦੇ ਵੀ ਸਭ ਕੋ ਬਿੰਦ ਹੈ, ਸਭ ਕੋ ਬਿੰਦ ਹੈ, ਗੋਬਿੰਦ ਬਣਨੇ ਕੋਈ।
ਪਰ ਇਹਨਾਂ ਵੱਲੋਂ ਕਿਹਾ ਗਿਆ ਵੀ ਪਹਿਲੋਂ ਵੀ ਜਿਹੜੇ 6-7 ਵਾਰੀ ਕਾਫੀ ਲੋਕਾਂ ਨੂੰ ਭੇਜ ਚੁੱਕੇ ਨੇ ਉਹਨਾਂ।
ਘੱਟ। ਉਹ ਠੀਕ ਹੈ, ਪਰ ਉਹ ਕਿਸੇ ਤਰ੍ਹਾਂ ਹੋਣਾ ਸਾਨੂੰ ਨਹੀਂ ਪਤਾ, ਪਰ ਅਸੀਂ ਜਿਹੜੀ ਹੈ ਨਾ ਤਕੜੀ ਸਿੱਧੀ ਤੋਲਣ ਐ ਜਿਵੇਂ ਤੋਲੀ ਦੀ। ਹਾਂਜੀ, ਕੋਈ ਉਹ ਹੇਰਾ ਫੇਰੀ ਨਹੀਂ ਹੋਏਗੀ, ਕੋਈ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਜੋ ਹੱਕ ਦਾ ਹੋਊਗਾ ਉਹਨੂੰ ਦਿੱਤਾ ਜਾਊਗਾ।
ਹਾਂ, ਬਿਲਕੁਲ ਇਤਨਾ ਹੀ ਹੋਏਗਾ ਜੀ।
ਠੀਕ ਹੈ।